ਮਸਲਾ ਕਿਸਮਤ ਮਾੜੀ ਪਰਿਵਾਰ ਦੀ, ਉਹਦੀ ਖੁਦ ਦੀ। ਕੋਈ ਇਹੋ ਜਿਹੀ ਕਹਾਣੀ ਨਹੀਂ ਹੈਗੀ। ਗੁਰਦੁਆਰਾ ਰੋਜ਼ ਜਾਂਦਾ ਸੀ, 13 ਦਿਨ ਹੋ ਗਏ ਗੁਰਦੁਆਰੇ ਜਾਂਦੇ ਨੂੰ। ਅੱਜ ਵੀ ਗੁਰਦੁਆਰਾ ਸਾਹਿਬ ਜਾਣ ਤੋਂ ਬਾਅਦ ਇਹ ਕਾਂਡ ਹੋਇਆ, ਆਪਣੇ ਆਪ ਕੀਤਾ, ਕਿਸੇ ਨੇ ਕੋਈ ਉਹਦੇ ਵਿੱਚ ਕੋਈ ਇਨਵੋਲਵ ਨਹੀਂ।
ਹਰ ਸਿਮਰਨ ਸਿੰਘ ਸਨ ਅਮਰਜੀਤ ਸਿੰਘ ਵਾਸੀ ਰਸ਼ੀਆਨਾ, 33 ਕੁ ਸਾਲ ਦਾ ਸੀ, 9 ਕੁ ਮਹੀਨੇ ਪਹਿਲਾਂ ਸ਼ਾਦੀ ਹੋਈ ਸੀ। ਕੋਈ ਘਰੇਲੂ ਝਗੜਾ ਸੀ ਜਿਹਦੇ ਕਰਕੇ ਉਹਨੇ ਆਪਣੇ ਆਪ ਨੂੰ 12 ਬੋਰ ਦੀ ਰਾਬੜੀ ਹੋਈ ਲਾਇਸੈਂਸੀ ਤੇ ਆਪਣੇ ਆਪ ਨੂੰ ਉਹਨੇ ਗੋਲੀ ਮਾਰ ਲਈ ਹੈ।
33 ਸਾਲਾ ਨੌਜਵਾਨ ਨੇ ਘਰੇਲੂ ਕਲੇਸ਼ਾਂ ਕਾਰਨ ਕੀਤੀ ਆਤਮ ਹੱਤਿਆ। ਨੌਜਵਾਨ ਨੇ 12 ਬੋਰ ਰਾਈਫਲ ਨਾਲ ਖੁਦ ਨੂੰ ਮਾਰੀ ਗੋਲੀ। TARNTARAN ਨਜ਼ਦੀਕ ਪਿੰਡ ਰਸਿਆਣਾ ਦੇ ਰਹਿਣ ਵਾਲੇ 33 ਸਾਲਾ ਨੌਜਵਾਨ ਵੱਲੋਂ ਘਰੇਲੂ ਕਲੇਸ਼ ਦੇ ਚੱਲਦਿਆਂ 12 ਬੋਰ ਰਾਈਫਲ ਨਾਲ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਾਂਚ ਅਧਿਕਾਰੀ ਨਰੇਸ਼ ਕੁਮਾਰ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਕਿ ਸਦਰ ਥਾਣਾ ਅਧੀਨ ਆਉਂਦੇ ਪਿੰਡ ਰਸਿਆਣਾ ਦੇ ਨੌਜਵਾਨ ਸਿਮਰਨਦੀਪ ਸਿੰਘ, ਜਿਸ ਦਾ 9 ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਘਰ ਦੇ ਕਲੇਸ਼ ਦੇ ਚੱਲਦਿਆਂ ਉਸ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਜੀਵਨ ਲੀਲਾ ਸਮਾਪਤ ਕਰ ਲਈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਤੇ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਬਹਰਹਾਲ, ਇਸ ਸਭ ਦੇ ਵਿੱਚ ਘਰੇਲੂ ਕਲੇਸ਼ ਨੇ ਨੌਜਵਾਨ ਦੀ ਜਾਨ ਲੈ ਲਈ, ਜਿਸ ਦਾ ਸਿਰਫ 9 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ।
ਸਰ, ਤੁਹਾਡਾ ਨਾਮ?
ਮੇਰਾ ਨਾਮ ਗੁਲਜ਼ਾਰ ਸਿੰਘ ਹੈ ਜੀ।
ਪਿੰਡ?
ਪਿੰਡ ਰੇਸ਼ਨਾ।
ਇਹ ਕੀ ਵਾਕਿਆ ਹੋਇਆ ਜੀ? ਹਰਸਿਮਰਤ ਜੀ ਮੁੰਡਾ ਜਿਹੜਾ ਵਾ, ਜਿਹਨੇ ਕਹਿੰਦਾ 8 ਮਹੀਨੇ ਵਿਆਹ ਹੋਇਆ ਤੇ ਗੋਲੀ ਮਾਰੀ, ਕੀ ਮਸਲਾ ਹੈ?
ਹਾਂਜੀ। ਮਸਲਾ ਕਿਸਮਤ ਮਾੜੀ ਪਰਿਵਾਰ ਦੀ, ਉਹਦੀ ਖੁਦ ਦੀ। ਕੋਈ ਇਹੋ ਜਿਹੀ ਕਹਾਣੀ ਨਹੀਂ ਹੈਗੀ। ਗੁਰਦੁਆਰਾ ਰੋਜ਼ ਜਾਂਦਾ ਸੀ, 13 ਦਿਨ ਹੋ ਗਏ ਗੁਰਦੁਆਰੇ ਜਾਂਦੇ ਨੂੰ। ਅੱਜ ਵੀ ਗੁਰਦੁਆਰਾ ਸਾਹਿਬ ਜਾਣ ਤੋਂ ਬਾਅਦ ਇਹ ਕਾਂਡ ਹੋਇਆ, ਆਪਣੇ ਆਪ ਕੀਤਾ, ਕਿਸੇ ਨੇ ਕੋਈ ਉਹਦੇ ਵਿੱਚ ਕੋਈ ਇਨਵੋਲਵ ਨਹੀਂ।
ਕੋਈ ਲੜਾਈ, ਕੋਈ ਝਗੜਾ?
ਕੋਈ ਸਰ ਝਗੜਾ ਕਦੀ ਵੀ ਨਹੀਂ, ਅੱਜ ਤੇ ਵੱਖਰੀ ਗੱਲ, ਕਦੀ ਵੀ ਨਹੀਂ।
ਫਿਰ ਗੋਲੀ ਮਾਰਨ ਦੀ ਕੀ ਵਜ੍ਹਾ ਪਈ?
ਇਹ ਤੇ ਸਰ ਉਹਨੂੰ ਖੁਦ ਨੂੰ ਪਤਾ ਹੋਊ ਨਾ।
ਤੇ ਉਹਨਾਂ ਦਾ ਮੋਬਾਈਲ ਵੀ ਕਹਿੰਦੇ ਟੁੱਟਾ ਮਿਲਿਆ ਵਾ, ਉਹ ਕੀ ਮਸਲਾ?
ਉਹ ਤੇ ਉਹਦੇ ਮਨ ਦੀ ਸੋਚ ਹੋਊ ਨਾ, ਕੀ ਕੀਤਾ ਕੀ ਨਹੀਂ।
ਜਾਂਚ ਹੋਣੀ ਚਾਹੀਦੀ ਕਿ ਪਤਾ ਲੱਗਣਾ ਚਾਹੀਦਾ ਕਿ
ਨਹੀਂ ਸਰ, ਜਾਂਚ ਦਾ ਮਸਲਾ ਤਾਂ ਵਾ ਨਾ ਜੇ ਕੋਈ ਆਪਾਂ ਨੂੰ ਸ਼ੱਕ ਹੋਵੇ ਕਿਸੇ ਚੀਜ਼ ਤੇ। ਆਪਾਂ ਨੂੰ ਸ਼ੱਕ ਹੀ ਕੋਈ ਨਹੀਂ ਹੈ।
ਕੋਈ ਲੜਾਈ ਝਗੜਾ ਨਹੀਂ?
ਬਿਲਕੁਲ ਨਹੀਂ ਸਰ ਕੋਈ।
ਹਰ ਸਿਮਰਨ ਸਿੰਘ ਸਨ ਅਮਰਜੀਤ ਸਿੰਘ ਵਾਸੀ ਰਸ਼ੀਆਨਾ, 33 ਕੁ ਸਾਲ ਦਾ ਸੀ, 9 ਕੁ ਮਹੀਨੇ ਪਹਿਲਾਂ ਸ਼ਾਦੀ ਹੋਈ ਸੀ। ਕੋਈ ਘਰੇਲੂ ਝਗੜਾ ਸੀ ਜਿਹਦੇ ਕਰਕੇ ਉਹਨੇ ਆਪਣੇ ਆਪ ਨੂੰ 12 ਬੋਰ ਦੀ ਰਾਬੜੀ ਹੋਈ ਲਾਇਸੈਂਸੀ ਤੇ ਆਪਣੇ ਆਪ ਨੂੰ ਉਹਨੇ ਗੋਲੀ ਮਾਰ ਲਈ ਹੈ। ਜਿਹੜੀ ਅਸੀਂ ਮੌਕੇ ਤੇ ਪੁੱਜ ਗਏ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਵਾ ਤੇ 174 CrPC ਤਹਿਤ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਅੱਗੇ ਤਫਤੀਸ਼ ਚੱਲੇਗੀ ਤੇ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਸਰ, ਪਤਾ ਲੱਗਾ ਉਹਦਾ ਮੋਬਾਈਲ ਟੁੱਟਾ ਹੋਇਆ ਮਿਲਿਆ ਵਾ, ਇਸ ਬਾਰੇ?
ਮੋਬਾਈਲ ਟੁੱਟਾ ਮਿਲਿਆ ਵਾ ਜੀ, ਜਿਸ ਤਰ੍ਹਾਂ ਹੀ ਤਫਤੀਸ਼ ਅੱਗੇ ਜੋ ਵੀ ਚੀਜ਼ਾਂ ਅੱਗੇ ਆਉਣਗੀਆਂ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਫਿਲਹਾਲ 174 ਦੀ ਕਾਰਵਾਈ ਕਰਕੇ ਤੇ ਲਾਸ਼ ਦਾ ਪੋਸਟਮਾਰਟਮ ਕਰਾ ਰਹੇ ਹਾਂ।
ਪਰਿਵਾਰ ਵਾਲੇ ਕੀ ਕਹਿੰਦੇ ਆ ਜੀ?
ਪਰਿਵਾਰ ਵਾਲੇ ਤੇ ਕੁਛ ਵੀ ਨਹੀਂ ਕਹਿ ਰਹੇ, ਨਾ ਹੀ ਕਿਸੇ ਤੇ ਇਲਜ਼ਾਮ ਲਾ ਰਹੇ ਆ, ਨਾ ਹੀ ਕੋਈ ਕਾਰਨ ਦੱਸਣ ਡਏ ਆ, ਤੇ ਘਰੇਲੂ ਝਗੜਾ ਹੀ ਆ।
ਘਰੇਲੂ ਝਗੜਾ ਮਤਲਬ ਕਿਹਦੇ ਨਾਲ ਹੋਇਆ? ਜਿਹੜੀ ਨਵੀਂ ਵਿਆਹੀ ਆਈ ਉਹਦੇ ਨਾਲ ਜਾਂ ਪਰਿਵਾਰ ਆਪਣੇ ਪਰਿਵਾਰ?
ਨਹੀਂ, ਕੋਈ ਨਹੀਂ, ਉਹ ਤਾਂ ਆਪਣੇ ਪਰਿਵਾਰ ਨਾਲ ਹੀ ਆ ਉਹਦਾ। ਕੋਈ ਨਿੱਕੀ ਮੋਟੀ ਘਰ 'ਚ ਗੱਲਬਾਤ ਹੋਈ, ਗੁੱਸੇ 'ਚ ਆ ਕੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਮਸਲਾ ਕਿਸਮਤ ਮਾੜੀ ਪਰਿਵਾਰ ਦੀ, ਉਹਦੀ ਖੁਦ ਦੀ। ਕੋਈ ਇਹੋ ਜਿਹੀ ਕਹਾਣੀ ਨਹੀਂ ਹੈਗੀ। ਗੁਰਦੁਆਰਾ ਰੋਜ਼ ਜਾਂਦਾ ਸੀ, 13 ਦਿਨ ਹੋ ਗਏ ਗੁਰਦੁਆਰੇ ਜਾਂਦੇ ਨੂੰ। ਅੱਜ ਵੀ ਗੁਰਦੁਆਰਾ ਸਾਹਿਬ ਜਾਣ ਤੋਂ ਬਾਅਦ ਇਹ ਕਾਂਡ ਹੋਇਆ। ਆਪਣੇ ਆਪ ਕੀਤਾ, ਕਿਸੇ ਨੇ ਕੋਈ ਉਹਦੇ ਵਿੱਚ ਕੋਈ ਇਨਵੋਲਵ ਨਹੀਂ।
ਹਰ ਸਿਮਰਨ ਸਿੰਘ ਸਨ ਅਮਰਜੀਤ ਸਿੰਘ ਵਾਸੀ ਰਸ਼ੀਆਨਾ, 33 ਕੁ ਸਾਲ ਦਾ ਸੀ, 9 ਕੁ ਮਹੀਨੇ ਪਹਿਲਾਂ ਸ਼ਾਦੀ ਹੋਈ ਸੀ। ਕੋਈ ਘਰੇਲੂ ਝਗੜਾ ਸੀ ਜਿਹਦੇ ਕਰਕੇ ਉਹਨੇ ਆਪਣੇ ਆਪ ਨੂੰ 12 ਬੋਰ ਦੀ ਰਫੜੀ ਉਹਦੀ ਲਾਇਸੈਂਸੀ ਤੇ ਆਪਣੇ ਆਪ ਨੂੰ ਉਹਨੇ ਗੋਲੀ ਮਾਰ ਲਈ ਹੈ।
33 ਸਾਲਾ ਨੌਜਵਾਨ ਨੇ ਘਰੇਲੂ ਕਲੇਸ਼ਾਂ ਕਾਰਨ ਕੀਤੀ ਆਤਮ ਹੱਤਿਆ। ਨੌਜਵਾਨ ਨੇ 12 ਬੋਰ ਰਾਈਫਲ ਨਾਲ ਖੁਦ ਨੂੰ ਮਾਰੀ ਗੋਲੀ। TARNTARAN ਨਜ਼ਦੀਕ ਪਿੰਡ ਰਸਿਆਣਾ ਦੇ ਰਹਿਣ ਵਾਲੇ 33 ਸਾਲਾ ਨੌਜਵਾਨ ਵੱਲੋਂ ਘਰੇਲੂ ਕਲੇਸ਼ ਦੇ ਚੱਲਦਿਆਂ 12 ਬੋਰ ਰਾਈਫਲ ਨਾਲ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਾਂਚ ਅਧਿਕਾਰੀ ਨਰੇਸ਼ ਕੁਮਾਰ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਕਿ ਸਦਰ ਥਾਣਾ ਅਧੀਨ ਆਉਂਦੇ ਪਿੰਡ ਰਸਿਆਣਾ ਦੇ ਨੌਜਵਾਨ ਸਿਮਰਨਦੀਪ ਸਿੰਘ, ਜਿਸ ਦਾ 9 ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਘਰ ਦੇ ਕਲੇਸ਼ ਦੇ ਚੱਲਦਿਆਂ ਉਸ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਜੀਵਨ ਲੀਲਾ ਸਮਾਪਤ ਕਰ ਲਈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਤੇ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਬਹਰਹਾਲ, ਇਸ ਸਭ ਦੇ ਵਿੱਚ ਘਰੇਲੂ ਕਲੇਸ਼ ਨੇ ਨੌਜਵਾਨ ਦੀ ਜਾਨ ਲੈ ਲਈ, ਜਿਸ ਦਾ ਸਿਰਫ 9 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ।
ਸਰ, ਤੁਹਾਡਾ ਨਾਮ?
ਮੇਰਾ ਨਾਮ ਗੁਲਜ਼ਾਰ ਸਿੰਘ ਹੈ ਜੀ।
ਪਿੰਡ?
ਪਿੰਡ ਰਾਏਪੁਰ।
ਇਹ ਕੀ ਵਾਕਿਆ ਹੋਇਆ ਜੀ ਹਰਸਿਮਰਨ ਜੀ, ਮੁੰਡਾ ਜਿਹੜਾ ਵਾ ਜਿਹਨੇ ਕਹਿੰਦਾ 8 ਮਹੀਨੇ ਵਿਆਹ ਹੋਇਆ ਤੇ ਗੋਲੀ ਮਾਰੀ, ਕੀ ਮਸਲਾ ਹੈ?
ਹਾਂਜੀ। ਮਸਲਾ ਕਿਸਮਤ ਮਾੜੀ ਪਰਿਵਾਰ ਦੀ, ਉਹਦੀ ਖੁਦ ਦੀ। ਕੋਈ ਇਹੋ ਜਿਹੀ ਕਹਾਣੀ ਨਹੀਂ ਹੈਗੀ। ਗੁਰਦੁਆਰਾ ਰੋਜ਼ ਜਾਂਦਾ ਸੀ, 13 ਦਿਨ ਹੋ ਗਏ ਗੁਰਦੁਆਰੇ ਜਾਂਦੇ ਨੂੰ। ਅੱਜ ਵੀ ਗੁਰਦੁਆਰਾ ਸਾਹਿਬ ਜਾਣ ਤੋਂ ਬਾਅਦ ਇਹ ਕਾਂਡ ਹੋਇਆ। ਆਪਣੇ ਆਪ ਕੀਤਾ, ਕਿਸੇ ਨੇ ਕੋਈ ਉਹਦੇ ਵਿੱਚ ਕੋਈ ਇਨਵੋਲਵ ਨਹੀਂ।
ਕੋਈ ਲੜਾਈ, ਕੋਈ ਝਗੜਾ?
ਕੋਈ ਸਰ ਝਗੜਾ ਕਦੀ ਵੀ ਨਹੀਂ, ਅੱਜ ਤੇ ਵੱਖਰੀ ਗੱਲ, ਕਦੀ ਵੀ ਨਹੀਂ।
ਫਿਰ ਗੋਲੀ ਮਾਰਨ ਦੀ ਕੀ ਵਜ੍ਹਾ ਪਈ?
ਇਹ ਤੇ ਸਰ ਉਹਨੂੰ ਖੁਦ ਨੂੰ ਪਤਾ ਹੋਊਗਾ ਨਾ।
ਤੇ ਉਹਦਾ ਮੋਬਾਈਲ ਵੀ ਕਹਿੰਦੇ ਟੁੱਟਾ ਮਿਲਿਆ ਵਾ, ਉਹ ਕੀ ਮਸਲਾ?
ਉਹ ਤੇ ਉਹਦੇ ਮਨ ਦੀ ਸੋਚ ਹੋਊ ਨਾ, ਕੀ ਕੀਤਾ ਕੀ ਨਹੀਂ।
ਜਾਂਚ ਹੋਣੀ ਚਾਹੀਦੀ ਕਿ ਪਤਾ ਲੱਗਣਾ ਚਾਹੀਦਾ ਕਿ
ਨਹੀਂ ਸਰ, ਜਾਂਚ ਦਾ ਮਸਲਾ ਤਾਂ ਵਾ ਨਾ ਜੇ ਕੋਈ ਆਪਾਂ ਨੂੰ ਸ਼ੱਕ ਹੋਵੇ ਕਿਸੇ ਚੀਜ਼ ਤੇ। ਆਪਾਂ ਨੂੰ ਸ਼ੱਕ ਹੀ ਕੋਈ ਨਹੀਂ ਹੈ।
ਕੋਈ ਲੜਾਈ ਝਗੜਾ ਨਹੀਂ?
ਬਿਲਕੁਲ ਨਹੀਂ ਸਰ ਕੋਈ।
ਸਰ ਸਿਮਰਨ ਸਿੰਘ ਸਨ ਅਮਰਜੀਤ ਸਿੰਘ ਵਾਸੀ ਰਸ਼ੀਆਨਾ, 33 ਕੁ ਸਾਲ ਦਾ ਸੀ, 9 ਕੁ ਮਹੀਨੇ ਪਹਿਲਾਂ ਸ਼ਾਦੀ ਹੋਈ ਸੀ। ਕੋਈ ਘਰੇਲੂ ਝਗੜਾ ਸੀ ਜਿਹਦੇ ਕਰਕੇ ਉਹਨੇ ਆਪਣੇ ਆਪ ਨੂੰ 12 ਬੋਰ ਦੀ ਰੱਬ ਲਈ ਹੋਈ ਲਾਇਸੈਂਸੀ ਤੇ ਆਪਣੇ ਆਪ ਨੂੰ ਉਹਨੇ ਗੋਲੀ ਮਾਰ ਲਈ ਹੈ। ਜਿਹੜੀ ਅਸੀਂ ਮੌਕੇ 'ਤੇ ਪੁੱਜ ਕੇ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਵਾ ਤੇ 174 CrPC ਤਹਿਤ ਕਾਰਵਾਈ ਵਿੱਚ ਲਿਆ ਰਹੇ ਹਾਂ ਜੀ। ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਅੱਗੇ ਤਫਤੀਸ਼ ਚੱਲੇਗੀ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਪਤਾ ਲੱਗਾ ਉਹਦਾ ਮੋਬਾਈਲ ਟੁੱਟਾ ਹੋਇਆ ਮਿਲਿਆ ਵਾ ਇਸ ਬਾਰੇ?
ਮੋਬਾਈਲ ਟੁੱਟਾ ਮਿਲਿਆ ਵਾ ਜੀ। ਜਿਸ ਤਰ੍ਹਾਂ ਹੀ ਤਫਤੀਸ਼ ਅੱਗੇ ਜੋ ਵੀ ਚੀਜ਼ਾਂ ਅੱਗੇ ਆਉਣਗੀਆਂ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਫਿਲਹਾਲ 174 ਦੀ ਕਾਰਵਾਈ ਕਰਕੇ ਤੇ ਲਾਸ਼ ਦਾ ਪੋਸਟਮਾਰਟਮ ਕਰਾ ਰਹੇ ਹਾਂ।
ਪਰਿਵਾਰ ਵਾਲੇ ਕੀ ਕਹਿੰਦੇ ਆ ਜੀ?
ਪਰਿਵਾਰ ਵਾਲੇ ਤੇ ਕੁਛ ਵੀ ਨਹੀਂ ਕਹਿ ਰਹੇ, ਨਾ ਹੀ ਕਿਸੇ ਤੇ ਇਲਜ਼ਾਮ ਲਾ ਰਹੇ ਆ, ਨਾ ਹੀ ਕੋਈ ਕਾਰਨ ਦੱਸਣ ਡਏ ਆ, ਤੇ ਘਰੇਲੂ ਝਗੜਾ ਹੀ ਆ।
ਘਰੇਲੂ ਝਗੜਾ ਮਤਲਬ ਕਿਹਦੇ ਨਾਲ ਹੋਇਆ? ਜਿਹੜੀ ਨਵੀਂ ਵਿਆਹੀ ਆਈ ਉਹਦੇ ਨਾਲ ਜਾਂ ਪਰਿਵਾਰ ਆਪਣੇ ਪਰਿਵਾਰ?
ਨਹੀਂ, ਉਹ ਵੀ ਨਹੀਂ, ਉਹ ਤਾਂ ਆਪਣੇ ਪਰਿਵਾਰ ਨਾਲ ਹੀ ਆ ਉਹਦਾ। ਕੋਈ ਨਿੱਕੀ ਮੋਟੀ ਘਰ 'ਚ ਗੱਲਬਾਤ ਹੋਈ, ਗੁੱਸੇ 'ਚ ਆ ਕੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਲਈ।